ਕਿ ਇੱਕ ਵਾਰੀ ਝੋਨਾ ਨਿਬੇੜ ਲਈਏ, ਕਿਉਂਕਿ ਮੈਨੂੰ ਖੇਤੀ ਦੀ ਜ਼ਿਆਦਾ ਚਿੰਤਾ, ਕਿਉਂਕਿ ਉਹਨਾਂ ਨੂੰ ਬਹਿਸ ਦੀ ਹੋਣੀ, ਮੈਨੂੰ ਖੇਤੀ ਦੀ ਹੈ।
ਤੁਸੀਂ ਅੱਜ ਜਿਹੜੀ ਅ, ਗੱਲ ਹੈ ਉਹਦੀ ਕਰੋ ਜੀ। ਤੁਸੀਂ ਲੈਂਡ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰੋ ਤੁਸੀਂ। ਠੀਕ ਹੈ ਜੀ, ਓਕੇ, thank you.
Punjab ਦੇ ਮੰਤਰੀ ਅਤੇ ਮੁੱਖ ਮੰਤਰੀ ਹੁਣ ਪੱਤਰਕਾਰਾਂ ਦੇ ਸਵਾਲਾਂ ਤੋਂ ਖਿਝਣ ਲੱਗੇ ਨੇ ਅਤੇ ਭੱਜਣ ਲੱਗੇ ਨੇ। ਪੱਤਰਕਾਰਾਂ ਦੇ ਸਵਾਲਾਂ ਤੋਂ ਹੀ ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਤਾਂ ਕਿਸਾਨ ਆਗੂਆਂ ਨੂੰ ਬਹਿਸ ਦੀ ਚੁਣੌਤੀ ਦੇ ਕੇ ਵੀ ਹੁਣ ਲੱਗਦਾ ਪੈਰ ਪਿਛਾਂਹ ਖਿੱਚ ਰਹੇ ਨੇ। ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਅਜਿਹਾ ਸੁਭਾਅ ਨਹੀਂ, ਉਹ ਤਾਂ ਪੱਤਰਕਾਰਾਂ ਦੇ ਸਵਾਲਾਂ ਦਾ ਹਮੇਸ਼ਾ ਨਿੱਠ ਕੇ ਜਵਾਬ ਦਿੰਦੇ ਰਹੇ ਨੇ। ਜਿੱਥੋਂ ਤੱਕ ਬਹਿਸ ਦੀ ਗੱਲ ਹੈ ਤਾਂ ਐਸ ਵਾਈ ਐਲ ਦੇ ਮੁੱਦੇ ਉੱਤੇ ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਉਹਨਾਂ ਵਿਰੋਧੀਆਂ ਨੂੰ ਵੀ ਖੁੱਲ੍ਹੀ ਬਹਿਸ ਲਈ ਲਲਕਾਰਿਆ ਸੀ ਅਤੇ ਉਹਨਾਂ ਦੀਆਂ ਕੁਰਸੀਆਂ ਵੀ ਲਵਾਈਆਂ ਸਨ। ਪਰ ਬਠਿੰਡੇ ਵਿੱਚ ਕਿਸਾਨ ਜਥੇਬੰਦੀਆਂ ਉੱਤੇ ਧਰਨੇ ਵੇਚਣ ਸਣੇ ਹੋਰ ਦੋਸ਼ ਮੜ੍ਹਦੇ ਹੋਏ ਬਹਿਸ ਦੀ ਲਾਈਵ ਚੁਣੌਤੀ ਦੇ ਕੇ ਫੇਰ ਕਿਤੇ ਉਹ ਫਸ ਤਾਂ ਨਹੀਂ ਗਏ। ਸੰਯੁਕਤ ਮੋਰਚੇ ਨਾਲ ਸੰਬੰਧਿਤ ਕਿਸਾਨ ਜਥੇਬੰਦੀਆਂ ਸਮੇਤ ਹੋਰ ਕਿਸਾਨ ਆਗੂਆਂ ਨੇ ਮੁੱਖ ਮੰਤਰੀ ਦੀ ਬਹਿਸ ਵਾਲਾ ਚੈਲੰਜ ਕਬੂਲ ਕਰ ਲਿਆ ਹੈ। ਉਹ ਤਾਂ ਉਲਟਾ ਮੁੱਖ ਮੰਤਰੀ ਤੋਂ ਸਮਾਂ ਅਤੇ ਸਥਾਨ ਪੁੱਛ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਮਜ਼ਦੂਰਾਂ ਦੇ ਕਰਜ਼ਾ ਮਾਫੀ ਦੇ ਐਲਾਨ ਲਈ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਅੱਜ ਮੀਡੀਆ ਦੇ ਰੂਬਰੂ ਹੋ ਰਹੇ ਸਨ ਤਾਂ ਇੱਕ ਮਹਿਲਾ ਪੱਤਰਕਾਰ ਨੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਭਾਈ ਬਖਤੌਰ ਵਿੱਚ ਪਿੰਡ ਵਿਕਾਊ ਦੇ ਲੱਗੇ ਪੋਸਟਰਾਂ ਬਾਬਤ ਸਵਾਲ ਕਰ ਲਿਆ। ਸਵਾਲ ਵਿੱਚ ਪਿੰਡ ਵਿਕਾਊ ਕਰਨ ਪਿੱਛੇ ਕਾਰਨ ਨਸ਼ੇ ਦੀ ਵਿਕਰੀ ਅਤੇ ਗੁੰਡਾਗਰਦੀ ਸੀ। ਇਹੋ ਸਵਾਲ ਪੰਜਾਬ congress ਦੇ ਪ੍ਰਧਾਨ amarinder ਸਿੰਘ raja warring ਨੇ ਅੱਜ ਚੰਡੀਗੜ੍ਹ ਵਿੱਚ ਪੁੱਛਿਆ। ਉਹਨਾਂ ਆਖਿਆ ਕਿ ਪੰਜਾਬ ਨਸ਼ਾ ਮੁਕਤ ਕਰਨ ਦਾ ਇਕੱਤੀ ਮਈ ਵਾਲਾ ਐਲਾਨ ਹੁਣ ਕਿੱਥੇ ਗਿਆ? ਕੀ ਪੰਜਾਬ ਨਸ਼ਾ ਮੁਕਤ ਹੋ ਗਿਆ? ਵੈਸੇ raja warring ਤਾਂ ਇਸ ਸਮੇਂ ਭਾਜਪਾ ਦੇ ਸੂਬਾ ਪ੍ਰਧਾਨ sunil jakhar ਨੂੰ ਅਜਗਰ ਵੀ ਦੱਸ ਗਏ। ਉਹਨਾਂ sunil jakhar ਉੱਤੇ ਬਹੁਤ ਤਿੱਖਾ ਹਮਲਾ ਬੋਲਿਆ। ਖੈਰ, ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਨਸ਼ੇ ਬਾਰੇ ਆਏ ਸਵਾਲ ਅਤੇ ਮਗਰ ਹੀ ਪੈਂਦੀ ਸੱਟੇ ਕਿਸਾਨਾਂ ਨੂੰ ਦਿੱਤੀ ਬਹਿਸ ਦੀ ਚੁਣੌਤੀ ਕਬੂਲੇ ਜਾਣ ਵਾਲੇ ਸਵਾਲ ਤੋਂ ਇੰਨਾ ਨਾਰਾਜ਼ ਹੋ ਗਏ ਕਿ ਅਮਨ ਅਰੋੜਾ ਵਾਂਗ ਉੱਠ ਕੇ ਤੁਰ ਪਏ। ਉਹ ਉਲਟਾ ਮਹਿਲਾ ਪੱਤਰਕਾਰ ਨੂੰ ਹੀ ਸਵਾਲ ਕਰਨ ਲੱਗੇ। ਮੁੱਖ ਮੰਤਰੀ ਵਿੱਚ ਆਖਰ ਸਵਾਲਾਂ ਨੂੰ ਲੈ ਕੇ ਅਜਿਹੀ ਬੁਖਲਾਹਟ ਕਿਉਂ?
ਦੇਖੋ, ਇਹ ਵੀ ਸਮੱਸਿਆ ਹੋਈ ਹੈ, ਇੱਕ ਦਿਨ 'ਚ ਜਾਂ ਕਿਸੇ ਪਾਰਟਿਕੂਲਰ ਡੇ ਤੇ ਤਾਂ ਖਤਮ ਨਹੀਂ ਕਰ ਸਕਦੇ, ਠੀਕ ਹੈ ਨਾ? ਪਰ ਨੀਅਤ ਸਾਫ਼ ਹੈ, ਖਤਮ ਕਰਨ ਤੇ ਲੱਗੇ ਹੋਏ ਆ, ਠੀਕ ਹੈ ਨਾ? ਜੇ ਇੱਕ ਬੰਦੇ ਵੱਲੋਂ ਕੋਈ ਇਦਾਂ ਕਹਿ ਦਿੱਤਾ ਗਿਆ, ਪਰ ਪਿੰਡਾਂ ਵਾਲਿਆਂ ਨੂੰ ਜਾ ਕੇ ਤਾਂ ਪੁੱਛੋ ਨਾ ਕਿ ਕੁਝ ਹੋ ਰਿਹਾ। ਅਸੀਂ ਤੁਹਾਡੇ ਸਾਹਮਣੇ ਉਹ ਬੰਦੇ ਵੀ ਦੋ ਦੋ ਤਿੰਨ ਪ੍ਰੋਗਰਾਮਾਂ 'ਚ ਆਏ ਨੇ ਜਿਹੜੇ ਨਸ਼ਾ ਕਰਦੇ ਸੀ, ਜਾਂ ਜਿਹੜੇ ਪਿੰਡ 'ਚ ਲੋਕ ਬੋਲਦੇ ਸੀਗੇ ਕਿ ਜੀ ਹੁਣ ਇਹ ਸਿੱਧਾ ਨਹੀਂ ਹੈਗਾ ਵੀ ਮੋਟਰਸਾਈਕਲਾਂ ਤੇ ਘੁੰਮਦੇ ਫਿਰਦੇ ਨੇ ਅਵਾਰਾਗਰਦ, ਕੋਈ ਬੱਚੇ ਬੱਚੀਆਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ, ਜਾਂ ਹੁਣ ਤਾਂ ਉਹ ਡਰ ਕੇ ਜਿੰਦੇ ਲਾ ਕੇ ਭੱਜਣ ਲੱਗ ਗਏ। ਕੁਛ ਤਾਂ ਹੋ ਰਿਹਾ ਨਾ ਸਟੈਪ।
ਇਹ ਨਹੀਂ ਹੋ ਸਕਦਾ। ਹੋ ਸਕਦਾ ਪੁਲਿਸ 'ਚ ਵੀ ਹੋਣੇ ਜੇ, ਮੈਂ ਕਦੋਂ ਕਹਿਣਾ, ਹਜੇ ਉਹ ਵੀ ਉਹ ਵੀ ਪਤਾ ਕਰਨਾ ਪਊਗਾ, ਕਿਉਂਕਿ ਪਹਿਲਾਂ ਇਹ ਗੱਲ ਸਾਡੇ ਕੋਲ ਸ਼ਿਕਾਇਤ ਦੇ ਰੂਪ 'ਚ ਆਉਂਦੀ ਸੀ ਕਿ ਅਸੀਂ ਤਸਕਰ ਨੂੰ ਲੈ ਕੇ ਜਾਂਦੇ ਹਾਂ, ਨਸ਼ਾ ਵੇਚਣ ਵਾਲੇ ਨੂੰ, ਪੁਲਿਸ ਚੌਂਕੀ ਤੱਕ, ਥਾਣੇ ਤੱਕ, ਅਸੀਂ ਬਾਅਦ ਚ ਆਉਂਦੇ ਹਾਂ, ਉਹ ਪਹਿਲਾਂ ਆ ਜਾਂਦਾ ਜ਼ਮਾਨਤ ਤੇ ਛੁੱਟ ਕੇ। ਅਸੀਂ ਉੱਥੇ ਸਖਤਾਈ ਕੀਤੀ ਹੋਈ ਹੈ। ਪੁਲਿਸ ਦੇ ਵਿੱਚ ਵੀ ਹੋ ਸਕਦਾ ਕੁਝ ਇਹੋ ਜਿਹੇ ਹੋਣ ਜਿਹੜੇ ਉਹਨਾਂ ਦੀ ਹੈਲਪ ਕਰਦੇ ਹੋਣ, ਪਰ ਅਸੀਂ ਬਹੁਤ ਵੱਡੇ ਪੱਧਰ ਤੇ ਮੁਨਸ਼ੀਆਂ, ਹੌਲਦਾਰਾਂ ਦੀਆਂ ਤਬਾਦਲੇ ਕੀਤੇ ਨੇ। ਤੁਸੀਂ ਉਹਨਾਂ ਨੂੰ ਪੁੱਛ ਲਿਆ ਕਰੋ ਕਦੇ, ਜਿਹੜੇ ਉਹ ਤਾਂ ਆਪ ਤਾਂ ਆਉਂਦੇ ਨੇ, ਵੀਡੀਓ ਪਾਉਂਦੇ ਨੇ, ਜਿੱਦੇ ਕਦੇ ਵੀਡੀਓ ਬਣਾਉਂਦੇ ਆ ਉਹਨਾਂ ਨੂੰ ਪੁੱਛ ਲਿਆ ਕਰੋ ਯਾਰ ਵੀ ਇਹ ਕਿੱਥੇ ਕਿੱਥੇ ਜੇ ਤੁਸੀਂ ਆਪਦੇ ਬੰਦੇ ਛੱਡੇ ਹੋਏ ਆ, ਆਪਾਂ ਨੂੰ ਥੋੜਾ ਸੌਖਾ ਹੋ ਜਾਊਗਾ ਫੜਨੇ ਫਿਰ।
सर, ये जो ड्रग सर, ये जो मामला है ना, इसमें बेसिकली क्या हुआ है कि लोगों ने वहां पे पोस्टर लगा दिए हैं कि गांव बिकाऊ है।
आप उस गांव में जाके आई हैं?
सर, हमने अपना बंदा भेजा उधर।
अच्छा, क्या फिर क्या रिपोर्ट आई?
वो बोल रहे हैं कि अ, लोग नाराज थे कि ये जो ड्रग ड्रग बेच रहे हैं, उन्होंने
बिल्कुल होने चाहिए लोग नाराज, हर गांव में ऐसा चलता था। अब हर गांव की बारी आएगी ना, हमारी तरफ से तो कोई बंदा नहीं गया ना बेचने वहां पे कि सरकार की शह पर गया। पहले तो मंत्री बेचते थे अपनी गाड़ियों में ले जाकर। तो एक पोस्टर को आप इतना बड़ा, हमने इतना बड़ा युद्ध शुरू कर रखा है, उसकी तो आप कभी बात नहीं करते।
ਇਸ ਤੋਂ ਬਾਅਦ ਆਇਆ ਉਹ ਅਸਲ ਸਵਾਲ ਜਿਸ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪ੍ਰੈਸ ਕਾਨਫਰੰਸ ਦੌਰਾਨ ਖੜਾ ਕਰ ਦਿੱਤਾ। ਉਹ ਬੋਲੇ ਕਿ ਹੁਣ ਝੋਨਾ ਲਾਉਣ ਦਾ ਕੰਮ ਚੱਲ ਰਿਹਾ ਹੈ, ਪਹਿਲਾਂ ਝੋਨਾ ਲਵਾ ਲਈਏ, ਬਹਿਸ ਬਾਅਦ ਵਿੱਚ ਹੁੰਦੀ ਰਹੂ। ਫਿਰ ਉਹ ਨਾਲ ਹੀ bjp ਉੱਤੇ ਹਮਲਾ ਬੋਲ ਦਿੰਦੇ ਨੇ ਕਿ ਸਿੰਧੂਰ ਉੱਤੇ ਸਿਆਸਤ ਹੋ ਰਹੀ ਹੈ। ਸਿੰਧੂਰ ਬਾਰੇ ਹੀ ਪੰਜਾਬ congress ਪ੍ਰਧਾਨ amarinder ਸਿੰਘ raja warring ਨੇ ਵੀ ਤਿੱਖਾ ਹਮਲਾ ਬੋਲਿਆ। ਪਹਿਲਾਂ ਇਹਨਾਂ ਦੋਹਾਂ ਨੂੰ ਸੁਣ ਲਓ, ਫਿਰ ਗੱਲ ਅੱਗੇ ਤੋਰਦੇ ਹਾਂ, ਜਿਸ ਵਿੱਚ ਪੰਜਾਬ ਅੰਦਰ ਹੋਈ ਇੱਕ ਹੋਰ ਬੇਅਦਬੀ ਦੀ ਘਟਨਾ ਅਤੇ ਇਸ ਪਿੱਛੇ ਡੂੰਘੀ ਸਾਜ਼ਿਸ਼ ਦੇ ਖਦਸ਼ੇ ਦੀ ਵੀ ਗੱਲ ਕਰਾਂਗੇ ਅਤੇ raja warring ਦੇ sunil jakhar ਨੂੰ ਅਜਗਰ ਕਹਿਣ ਬਾਰੇ ਵੀ ਗੱਲ ਕਰਾਂਗੇ।
ਮੀਟਿੰਗ ਲਈ ਮੀਟਿੰਗ ਤਾਂ ਮੈਂ ਸੱਤ ਸੱਤ ਘੰਟੇ ਕਰ ਦੇਣੇ।
ਚੁਣੌਤੀ ਜਿਹੜੀ ਉਹਨਾਂ ਨੇ ਤੁਹਾਨੂੰ ਚੁਣੌਤੀ ਵੀ ਦਿੱਤੀ ਹੈ।
ਨਹੀਂ, ਚੁਣੌਤੀ ਤਾਂ ਕਾਹਦੀ ਹੈ? ਪਹਿਲਾਂ ਝੋਨੇ ਦਾ ਕੰਮ ਨਿਬੜ ਲੈਣ ਦੀ, ਕੰਮ ਕਰ ਲਈ ਕੋਈ, ਪਹਿਲਾਂ ਖੇਤੀ ਦਾ ਕੰਮ ਕਰ ਲਈਏ ਆਪਾਂ ਬਹਿਸਾਂ ਤੋਂ ਪਹਿਲਾਂ। ਝੋਨਾ ਲੱਗਣਾ ਕੱਲ ਪਰਸੋਂ ਤੋਂ ਸ਼ੁਰੂ ਹੋਇਆ, ਕਿ ਇੱਕ ਵਾਰੀ ਝੋਨਾ ਨਿਬੇੜ ਲਈਏ, ਕਿਉਂਕਿ ਮੈਨੂੰ ਖੇਤੀ ਦੀ ਜ਼ਿਆਦਾ ਚਿੰਤਾ, ਕਿਉਂਕਿ ਉਹਨਾਂ ਨੂੰ ਬਹਿਸ ਦੀ ਹੋਣੀ, ਮੈਨੂੰ ਖੇਤੀ ਦੀ ਹੈ।
और सर, खेती पे सर, आ, जो फिरोजपुर में ज्यादा पानी मिल रहा है क्योंकि पाकिस्तान को नहीं जा रहा है, तो एक क्या?
ਐ ਯਾਰ ਸੰਧੂਰਾਂ ਦੇ ਨਾਂ ਤੇ ਵੋਟਾਂ ਮੰਗਦੇ ਨਹੀਂ। ਸੰਧੂਰ ਸੰਧੂਰ ਦਾ ਜਿਹੜਾ ਮਜ਼ਾਕ ਉੱਡਿਆ ਉਹ ਨਹੀਂ ਦੇਖਿਆ ਤੁਸੀਂ ਵੀ ਮਤਲਬ ਅਸੀਂ ਸੰਧੂਰ ਵੀ ਭੇਜਾਂਗੇ ਹਰ ਘਰ 'ਚ, ਤੁਹਾਡੇ ਘਰੇ ਆਊਗਾ ਫਿਰ ਤੂੰ ਲਾ ਲੇਗਾ, ਫਿਰ ਕਹਿ ਦੇਂਗਾ ਵੀ ਆਹ ਲੈ modi ਦੇ ਨਾਂ ਦਾ ਸੰਧੂਰ ਲਾ ਲਾ। ਇੱਕ ਵਨ ਨੇਸ਼ਨ ਵਨ ਹਸਬੈਂਡ, ਇਹ ਇਹ ਸਕੀਮ ਹੈ।
ਹਾਂ, ਹੁਣ ਇਹ ਨਾ ਹੋਵੇ ਵੀ bjp ਸੰਧੂਰ ਲੈ ਕੇ ਘਰਾਂ ਘਰਾਂ 'ਚ ਹੋ ਜਾਏ, ਕਿਉਂਕਿ ਇਹ ਪੰਜਾਬ ਦੀਆਂ ਔਰਤਾਂ ਹੈ, bjp ਨੂੰ ਵਾਲਿਆਂ ਨੂੰ ਸੱਦ ਕੇ ਕੁੱਟਣਗੀਆਂ, ਕਿਉਂਕਿ ਸੰਧੂਰ ਕੇਵਲ ਤੇ ਕੇਵਲ ਔਰਤ ਦੇ ਪਤੀ ਦਾ ਹੱਕ ਹੈ, ਨਾ ਕਿ bjp ਵਾਲਿਆਂ ਦਾ ਹੱਕ ਹੈ ਵੀ ਅਸੀਂ ਸੰਧੂਰ ਵੰਡਦੇ ਰਹੀਏ। ਉਹ ਆਪਦੀ ਸਿਰ ਤੇ ਜਦੋਂ ਮੱਥੇ ਤੇ ਸੰਧੂਰ ਲਾਉਂਦੀਆਂ, ਉਹ ਆਪਦੇ ਪਤੀ ਦੀ ਚੜ੍ਹਦੀ ਕਲਾ ਵਾਸਤੇ ਤੇ ਸਦਾ ਸੁਹਾਗਣ ਰਵੇ ਉਹਦੇ ਵਾਸਤੇ ਲਾਉਂਦੀਆਂ। ਕਿਤੇ ਇਹ ਨਾ ਹੋਵੇ ਵੀ ਬਿੱਟੂ ਜੀ ਇਹਦਾ ਧਿਆਨ ਰੱਖਿਓ ਕਿ ਤੁਸੀਂ ਕੰਮ ਇਹੋ ਜਿਹੀ ਕਰਦੇ ਹੋ ਸਾਰੇ ਜਾਣੇ ਕਿ ਸੰਧੂਰ ਲੈ ਕੇ ਤੁਰ ਪਿਓ। ਤੇ
ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਤਾਂ ਗੁਜਰਾਤ ਤੋਂ ਲਿਆਂਦੀ ਅੱਸੀ ਹਜ਼ਾਰ ਲੀਟਰ ਇਥਾਨੋਲ ਜ਼ਬਤ ਕਰਨ ਦਾ ਦਾਅਵਾ ਕਰ ਦਿੱਤਾ। ਕਾਹਲੀ ਵਿੱਚ ਸੱਦੀ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਛਾਤੀ ਚੌੜੀ ਕਰਕੇ ਅਤੇ ਠੋਕ ਕੇ ਲੰਬੇ ਚੌੜੇ ਦਾਅਵੇ ਕੀਤੇ, ਪਰ ਮਾਮਲਾ ਹੁਣ ਹੋਰ ਹੀ ਕੁਝ ਨਿਕਲ ਆਇਆ ਤਾਂ ਮੰਤਰੀ ਤੋਂ ਲੈ ਕੇ ਮੁੱਖ ਮੰਤਰੀ ਤੱਕ ਨੂੰ ਸਵਾਲ ਹੋ ਰਹੇ ਨੇ। ਇਹਨਾਂ ਸਵਾਲਾਂ ਤੋਂ ਪਹਿਲਾਂ ਕੈਬਨਿਟ ਮੰਤਰੀ ਅਤੇ aam aadmi party ਦੇ ਸੂਬਾ ਪ੍ਰਧਾਨ ਅਮਨ ਅਰੋੜਾ ਭੱਜਦੇ ਤੁਹਾਨੂੰ ਦਿਖੇ। ਹੁਣ ਮੁੱਖ ਮੰਤਰੀ ਵੀ ਇਸ ਨਾਲ ਸੰਬੰਧਿਤ ਸਵਾਲਾਂ ਤੋਂ ਤਕਲੀਫ ਮੰਨ ਰਹੇ ਨੇ। ਉਹ ਤਾਂ ਨਸ਼ਿਆਂ ਬਾਰੇ ਸਵਾਲ ਕਰਨ ਉੱਤੇ ਵੀ ਖਿੱਝ ਜਾਂਦੇ ਨੇ। ਹੱਦ ਤਾਂ ਉਦੋਂ ਹੋ ਗਈ ਜਦੋਂ ਕਿਸਾਨ ਆਗੂਆਂ ਨੂੰ ਆਪੇ ਲਾਈਵ ਬਹਿਸ ਦੀ ਚੁਣੌਤੀ ਦੇ ਕੇ ਬਹਿਸ ਤੋਂ ਵੀ ਭੱਜ ਗਏ। ਇਸ ਪ੍ਰੈਸ ਕਾਨਫਰੰਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਸਵਾਲਾਂ ਤੋਂ ਹੀ ਨਹੀਂ ਭੱਜੇ, ਬਹਿਸ ਤੋਂ ਵੀ ਭੱਜ ਗਏ। ਜਦਕਿ ਦੂਜੇ ਪਾਸੇ ਸੰਯੁਕਤ ਕਿਸਾਨ ਮੋਰਚੇ ਨੇ ਮੁੱਖ ਮੰਤਰੀ ਦੀ ਇਸ ਚੁਣੌਤੀ ਨੂੰ ਕਬੂਲਦਿਆਂ ਸਮਾਂ ਅਤੇ ਸਥਾਨ ਮੰਗ ਲਿਆ। ਜਗਰਾਉਂ ਦਾਣਾ ਮੰਡੀ ਵਿਖੇ ਸੰਯੁਕਤ ਮੋਰਚੇ ਦੀ ਪੁਲਿਸ ਜ਼ਬਰ ਵਿਰੋਧੀ ਰੈਲੀ ਵਿੱਚ ਮੁੱਖ ਮੰਤਰੀ ਦੀ ਚੁਣੌਤੀ ਨੂੰ ਕਬੂਲਦੇ ਸਮੇਂ ਦੇਖੋ ਜੋਗਿੰਦਰ ਸਿੰਘ ਉਗਰਾਹਾਂ ਨੇ ਕੀ ਕਿਹਾ।
ਤੇਰੀ ਜਿਹੜੀ ਉਹ ਸਟੇਜ ਤੋਂ ਬੋਲੀ ਹੋਈ ਸਪੀਚ ਹੈ ਬਠਿੰਡੇ, ਤੈਂ ਕਿਹਾ ਮੈਂ ਚੈਲੰਜ ਕਰਦਾ ਕਿਸਾਨ ਮੇਰੇ ਨਾਲ ਬਹਿ ਜਾਣ। ਹੁਣ ਮੈਨੂੰ ਇਹ ਦੱਸ, ਕਾਹਦੇ 'ਚ ਬਹਿ ਜਾਣ? ਡਿਬੇਟ 'ਚ? ਡਿਬੇਟ ਕੀ ਹੁੰਦੀ ਹੈ? ਗੱਲਬਾਤ। ਤਿੰਨ ਤਰੀਕ ਨੂੰ ਕੌਣ ਭੱਜਿਆ ਸੀ ਬਈ ਅੱਧ ਵਿਚਾਲੇ? ਤਿੰਨ ਮਾਰਚ ਵਾਲੇ ਦਿਨ ਕੌਣ ਭੱਜਿਆ ਸੀ ਭਗਵੰਤ ਮਾਨ ਸਾਹਿਬ? ਤੇਰੇ ਅਫਸਰਸ਼ਾਹੀ ਬਿਊਰੋਕ੍ਰੇਸੀ ਨੌਕਰਸ਼ਾਹਾਂ ਨੂੰ ਪੁੱਛ ਲੈ ਵੀ ਕੌਣ ਭੱਜਿਆ ਸੀ। ਅੱਠ ਮਾਰਚ ਦੀ ਕਿਸਾਨ ਭਵਨ ਦੀ ਮੀਟਿੰਗ ਦੇ ਵਿੱਚ ਤੇਰੀਆਂ ਕੁਰਸੀਆਂ ਸੀ ਰੱਖੀਆਂ ਸੀ ਅੱਡ ਵੀ ਆ ਜਾ ਬੈਠ ਕੇ ਗੱਲ ਕਰ, ਆਇਆ ਕਿਉਂ ਨਹੀਂ? ਜੇ ਅਜੇ ਵੀ ਤੇਰਾ ਕੋਈ ਭੁਲੇਖਾ ਹੈ ਨਾ, ਤੈਨੂੰ ਖੁੱਲ੍ਹਾ ਚੈਲੰਜ ਹੈ, ਜਿੱਥੇ ਮਰਜ਼ੀ ਜਦੋਂ ਮਰਜ਼ੀ ਸੱਦ ਲਈ। ਪਰ ਅਸੀਂ ਐ ਨਹੀਂ ਆਉਂਦੇ ਜਿਵੇਂ ਤਾਂ ਪਹਿਲਾਂ ਵਿਰੋਧੀ ਪਾਰਟੀਆਂ ਨਾਲ ਕੀਤਾ ਸੀ ਕਿ ਆ ਜਾਓ ਮੇਰੇ ਨਾਲ ਗੱਲ ਕਰ ਲਓ, ਸਤਾਰਾਂ ਸੌ ਵਲੰਟੀਅਰ ਬਣਾ ਲਿਆ ਵੀ ਬਾਹਰ ਆਇਆ ਦੀ ਬੇਇੱਜ਼ਤੀ ਕਰ। ਅਸੀਂ ਵੀ ਪੱਕੇ ਪੈਰੀ ਆਵਾਂਗੇ ਜੇ ਤੂੰ ਐਂ ਕਰੇਗਾ। ਇੱਕ ਤਾਂ ਰਾਹ ਹੈਗਾ ਡਿਬੇਟਾਂ, ਡਿਬੇਟ ਕਰਨੀ ਹੈ, ਬੰਦੇ ਬਿਠਾ ਲੈ, ਨਿਊਟਰਲ ਬੰਦੇ, afvocate ਬਿਠਾ ਲੈ, ਜੱਜ ਬਿਠਾ ਲੈ, ਹਾਰਡ ਰਿਟਾਇਰਮੈਂਟ ਜੱਜ, ਉਹ ਫੈਸਲਾ ਕਰ ਦੇਣਗੇ ਕੌਣ ਠੀਕ, ਅਸੀਂ ਗਲਤ ਆ ਕਿ ਠੀਕ ਆ, ਇਹਦਾ ਫੈਸਲਾ ਹੋ।
ਤੇ ਜੇ ਤੂੰ ਦੂਜੀ ਦੇਖ ਡਿਬੇਟ ਵਾਲੀ ਛੱਡਣੀ ਹੈ ਤੇ ਜ਼ਬਰ ਕਰਕੇ ਤਾਂ ਸਾਨੂੰ ਦੱਬਣਾ, ਤਾਂ ਤੈਨੂੰ ਖੁੱਲੀ ਛੁੱਟੀ ਹੈ ਤੇ ਮੈਦਾਨ ਖੁੱਲ੍ਹਾ, ਉਵੇਂ ਆ ਜਾ।
ਵੈਸੇ ਹਰਪਾਲ ਸਿੰਘ ਚੀਮਾ ਦੀ ਫੂਕ ਕੱਢਣ ਦੀ ਕਸਰ ਸੁਖਪਾਲ ਸਿੰਘ ਖਹਿਰਾ ਨੇ ਕੋਈ ਨਹੀਂ ਛੱਡੀ। ਇਹ ਉਹੀ ਮਾਮਲਾ ਜਿਸ ਨਾਲ ਸੰਬੰਧਿਤ ਸਵਾਲਾਂ ਤੋਂ ਅਮਨ ਅਰੋੜਾ ਭੱਜੇ ਸਨ।
ਲੀਡਰ ਤੇ ਮੰਤਰੀ ਕਿੰਨੀ ਕੁ ਮੂਰਖਤਾਈ ਦੀ ਹੱਦ ਤੱਕ ਜਾ ਸਕਦੇ ਆ, ਅੱਜ ਮੈਂ ਉਹਦੇ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਨੇ। ਸਾਡਾ ਜਿਹੜਾ ਵਿੱਤ ਮੰਤਰੀ ਆ ਹਰਪਾਲ ਚੀਮਾ, ਉਹ ਮੈਂ ਇਕੱਲਾ ਮੂਰਖ ਨਹੀਂ ਕਹੂੰਗਾ, ਉਹ ਕੀ ਕਹਿੰਦੇ ਹੁੰਦੇ ਕਿ ਇਨਕੰਪੀਟੈਂਟ, ਇਨਐਫੀਸ਼ੀਐਂਟ ਔਰ ਬਿਲਕੁਲ ਅਣਜਾਣਪੁਣੇ ਦੀ ਗੱਲਾਂ ਕੀਤੀਆਂ ਉਹਨਾਂ ਨੇ। ਅੱਜ ਤੋਂ ਦੋ ਦਿਨ ਪਹਿਲਾਂ ਇੱਕ ਗੁਜਰਾਤ ਦੇ ਟਰਾਂਸਪੋਰਟਰ ਨੇ, ਉਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਸੰਧੂ, ਮੈਂ ਤੁਹਾਨੂੰ ਥੋੜੀ ਜਿਹੀ ਵੀਡੀਓ ਵੀ ਦਿਖਾਉਣੀ ਦੋ ਮਿੰਟ ਦੀ, ਜ਼ਰਾ ਪੇਸ਼ੈਂਸ ਰੱਖਿਓ। ਉਹ ਲੰਬੇ ਅਰਸੇ ਤੋਂ ਗੁਜਰਾਤ ਤੋਂ ਪੰਜਾਬ ਤੋਂ ਇਥਨੋਲ ਦੀ ਟਰਾਂਸਪੋਰਟੇਸ਼ਨ ਕਰਦੇ ਆ ਆਪਣੇ ਟੈਂਕਰਸ ਵਿੱਚ, ਔਰ ਇਥਨੋਲ ਜਿਹੜਾ ਪ੍ਰੋਡਕਟ ਹੈਗਾ ਉਹ ਸਿਰਫ ਤੇ ਸਿਰਫ ਇੰਡੀਅਨ ਆਇਲ, ਭਾਰਤ ਪੈਟਰੋਲੀਅਮ ਤੇ ਰਿਲਾਇੰਸ ਇੰਡਸਟਰੀਜ਼, ਜਿਨ੍ਹਾਂ ਦੀਆਂ ਆਇਲ ਰਿਫਾਈਨਰੀਜ਼ ਆ, ਉਹਨਾਂ ਦਾ ਰਾਅ ਮਟੀਰੀਅਲ ਆ। ਇਥਨੋਲ ਪੈਟਰੋਲ ਦੇ ਵਿੱਚ ਪੈਂਦਾ ਔਰ ਫਿਰ ਪੈਟਰੋਲ ਜਿਹੜਾ ਹੈ ਉਹ ਸਾਰੇ ਦੇਸ਼ ਵਿੱਚ ਵਿਕਦਾ। ਇਥਨੋਲ ਕਿਤੇ ਵੀ ਕਿਤੇ ਹੋਰ ਕੋਈ ਇੰਡਸਟਰੀ ਨੂੰ ਵੇਚਿਆ ਨਹੀਂ ਜਾ ਸਕਦਾ। ਇਹਨਾਂ ਨੇ ਕੀ ਕੀਤਾ, ਇਹਨਾਂ ਦੀ ਡਿਪਾਰਟਮੈਂਟ ਨੇ, ਐਕਸਾਈਜ਼ ਵਾਲਿਆਂ ਨੇ ਬਠਿੰਡੇ ਦੇ ਇੰਡੀਅਨ ਆਇਲ ਡਿਪੂ ਦੇ ਬਾਹਰ ਬਲਜੀਤ ਸਿੰਘ ਸੰਧੂ, ਗੁਜਰਾਤ ਦੇ ਟਰਾਂਸਪੋਰਟਰ, ਸ਼ਾਇਦ ਉਹਨਾਂ ਦਾ ਰੋਡ ਲਾਈਨਸ ਨੈਟਵਰਕ ਕਰਕੇ ਟਰਾਂਸਪੋਰਟੇਸ਼ਨ ਹੈ, ਉਹਨਾਂ ਦੇ ਦੋ ਟੈਂਕਰ ਜਦੋਂ ਫੜੇ ਤੇ ਉਹਨਾਂ ਨੇ ਪਤਾ ਨਹੀਂ ਕਿਹੜੀ ਜਾਣਕਾਰੀ ਦਿੱਤੀ ਇਸ ਮਿਨਿਸਟਰ ਨੂੰ। ਇਹਨੇ ਪੈਂਦੀ ਸੱਟੇ ਪ੍ਰੈਸ ਕਾਨਫਰੰਸ ਕੀਤੀ ਬੜੇ ਤੈਸ਼ ਵਿੱਚ ਆਣ ਕੇ ਕਿ ਅਸੀਂ ਦੋ ਟੈਂਕਰ ਫੜ ਰਹੇ ਨੇ, ਅੱਸੀ ਹਜ਼ਾਰ ਲੀਟਰ ਇਥਨੋਲ ਜਿਹੜੀ ਉਹ ਫੜ ਲਈ ਆ।
ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਅਤੇ ਪੰਜਾਬ congress ਪ੍ਰਧਾਨ raja warring ਨੇ sunil jakhar ਦੀ ਤਾਂ ਅੱਜ ਤਹਿ ਹੀ ਲਾ ਛੱਡੀ। ਉਹਨਾਂ bjp ਨੂੰ ਸੁਚੇਤ ਕੀਤਾ ਕਿ ਸੱਪ ਦਾ ਡਸਿਆ ਤਾਂ ਬੰਦਾ ਬਚ ਸਕਦਾ ਹੈ ਪਰ ਅਜਗਰ ਦਾ ਨਹੀਂ, ਤੇ ਇਹ sunil jakhar ਅਜਗਰ ਹੀ ਹੈ ਜਿਸ ਨੇ ਪਹਿਲਾਂ congress ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ ਹੈ।
ਤੇ ਜਿਹੜੇ ਜਾਖੜ ਸਾਹਿਬ ਹੈ bjp, ਇਹਨਾਂ ਨੂੰ ਦੁਬਾਰੇ ਸਵਿਟਜ਼ਰਲੈਂਡ ਭੇਜਣ ਦਾ ਕੰਮ ਕਰਾਂਗੇ। ਅਬਲੀ ਤਾਂ ਚਲੇ ਗਏ, ਉਹਨੇ ਨਹੀਂ ਚੜਾ ਦਿਆਂਗੇ। ਜਿਹੜਾ congress ਦੇ ਵਿੱਚ ਰਹਿ ਕੇ ਜਿਸ ਵਿਅਕਤੀ ਨੇ congress ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਜਾਰੀ ਰੱਖੀਆਂ, ਜਦੋਂ congress ਦਾ ਕੰਪੇਨ ਕਮੇਟੀ ਦਾ ਚੇਅਰਮੈਨ ਹੁੰਦਾ ਸੀ, ਉਸੇ ਤਰ੍ਹਾਂ ਦੀਆਂ ਅੱਜ ਵੀ ਸਾਜ਼ਿਸ਼ਾਂ ਹੈਗੀਆਂ ਨੇ। ਜਿਹੜੇ ਵਿਅਕਤੀ ਆਪਦੀਆਂ ਪਾਰਟੀਆਂ ਨਾਲ ਵਫਾਦਾਰੀ ਨਹੀਂ ਗੇ, ਉਹ ਆਪਣੇ ਆਪ ਨਾਲ ਵੀ ਵਫਾਦਾਰ ਨਹੀਂ। ਪੰਦਰਾਂ ਪਰਸੈਂਟ ਦੇ ਲਗਭਗ ਸਤਾਰਾਂ ਹਜ਼ਾਰ ਵੋਟ ਵੈਸਟ ਹਲਕੇ ਤੋਂ bjp ਦੀ ਵਧੀ ਸੀ। ਕਿੰਨੀ ਵਧੀ ਸੀ? ਸਤਾਰਾਂ ਹਜ਼ਾਰ। ਪਾਰਲੀਮੈਂਟ ਦੇ ਵਿੱਚ ਰਾਜੇ ਵੜਿੰਗ ਨੂੰ ਹਾਰ ਮਿਲੀ ਸੀ ਵੈਸਟ ਹਲਕੇ 'ਚ। ਤੇ ਹੁਣ ਮੈਨੂੰ ਲੱਗਦਾ ਕਿ bjp ਆਦਰਨੀਆ ਜਾਖੜ ਸਾਹਿਬ ਦੀ ਅਗਵਾਈ 'ਚ ਸੱਤ ਹਜ਼ਾਰ ਵੋਟ ਤੇ ਕੇਵਲ bjp ਦਾ ਨਿਪਟਾਰਾ ਕਰ ਦਿਆਂਗੇ ਮੁਕੰਮਲ ਤੌਰ ਤੇ, ਮੁਕੰਮਲ ਤੌਰ ਤੇ। ਤੇ ਦੂਜੀਆਂ ਪਾਰਟੀਆਂ ਤਾਂ ਲੱਭੀਆਂ ਹੀ ਨਹੀਂ ਸੀ ਆਉਣੀਆਂ।
ਸਰਕਾਰ ਸਰਕਾਰ ਨਾਲ ਕੰਪੀਟੀਸ਼ਨ ਹੈਗਾ aam aadmi party ਦੇ ਕੈਂਡੀਡੇਟ?
ਮੈਂ ਤੁਹਾਨੂੰ ਕਹਿ ਰਿਹਾ ਵੀ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਹੈ, ਕੋਈ ਮੁਕਾਬਲਾ ਨਹੀਂ ਹੈ।
सर, रवनीत बिट्टू ये कहते हुए नजर आ रहे हैं कि प्रधान को नहीं पता, कार्यकारिणी प्रधान चल रहे, पहले ही बटे हुए हैं, कोई चांस ही नहीं उनका जीतने का।
क्या प्रधान को नहीं पता?
कि कार्यकारिणी प्रधान किसको ज्वाइन करा रहा है?
आपको पता है कि आपका प्रधान क्या कर रहा है? आपका प्रधान क्या कर रहा है अंदर खाते, आपको पता है? बिट्टू जी, जाखड़ साहब का किसको ज्वाइन करा रहा है, नहीं कोई करा रहा है, ये हमारा अपना विषय है। इसमें बिट्टू जी जरा जोर लगाएं, आपको केंद्र मंत्री बना दिया है। अगर सत्रह हजार से आप जीते थे तो bjp को सात हजार वोट रह गया, कहीं आपकी कुर्सी ना हिल जाए।
ਇੱਕ ਸਰ, ਜਿਹੜੀ ਸਟੇਟਮੈਂਟ sunil jakhar ਸਾਹਿਬ ਨੇ ਦਿੱਤੀ ਹੈ, ਸੁਜੈਸ਼ਨ ਦਿੱਤਾ ਹੈ ਅ, ਅ, ਆਸ਼ੂ ਸਾਹਿਬ ਨੂੰ ਕਿ ਆਸਤੀਨ ਦੇ ਜਿਹੜੇ ਸਾਂਪ ਪਰ ਆਸ਼ੂ ਜੀ ਨੂੰ, ਕਿ ਆਸਤੀਨ ਦੇ ਸਾਂਪਾਂ ਤੋਂ ਦੂਰ ਰਹੋ।
ਕਿਹਨੂੰ ਸੁਜੈਸ਼ਨ ਦਿੱਤਾ ਹੈ? ਹਾਂ, ਜਿਹੜਾ ਮੈਨੂੰ ਨਹੀਂ ਪਤਾ ਉਹ ਕਿਉਂ ਇਹ ਗੱਲ ਕਹਿੰਦਾ ਹੈ ਜਾਂ ਉਹ ਕੀ ਜਾਖੜ ਸਾਹਿਬ ਦੇ ਮਨ ਦੇ ਵਿੱਚ ਉਹ ਕਿਹਦੇ ਬਾਰੇ ਕਹਿ ਰਿਹਾ ਹੈ, ਪਰ bjp 'ਚ ਅਜਗਰ ਬੈਠਾ ਹੋਇਆ, ਉਹ ਅਜਗਰ ਜਿਹੜਾ ਵੱਡਾ ਨਾਗ ਹੁੰਦਾ ਸੱਪ, ਆਸਤੀਨ ਦਾ ਸੱਪ ਤਾਂ ਜੇ ਕੱਟ ਲੇ ਤਾਂ ਬਚ ਜਾਂਦਾ ਹੈ। ਇਹਨੇ ਸਾਨੂੰ ਕੱਟਿਆ, ਹਜੇ ਤੱਕ ਦੇਖ ਲਓ ਸਾਢੇ ਤਿੰਨ ਸਾਲ ਦਾ ਸਾਡਾ ਹਾਲ ਕੀ ਹੈ ਇਸੇ ਅਜਗਰ ਨੇ। ਤੇ ਇਹ ਨਾ ਹੋਵੇ ਵੀ ਤੁਹਾਡਾ ਤੁਹਾਨੂੰ ਅੰਦਰ ਖਾਤੇ ਪਤਾ ਹੀ ਨਹੀਂ ਲੱਗੇ, ਸਾਰਿਆਂ ਨੂੰ ਕੱਟ ਕੇ ਕੰਮ ਮੁਕਾ ਦੇ ਤੁਹਾਡਾ। ਸਾਡਾ ਤਾਂ ਅਸੀਂ ਅਸੀਂ ਤਾਂ ਮਸਾਂ ਸੈੱਟ ਹੋ ਰਹੇ ਹਾਂ ਸਾਢੇ ਤਿੰਨ ਸਾਲ।
ਅਖੀਰ ਵਿੱਚ ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ dhami ਨੂੰ ਸੁਣੋ, ਜਿਹੜੇ ਅੰਮ੍ਰਿਤਸਰ ਵਿੱਚ ਹੋਈ ਬੇਅਦਬੀ ਦੀ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਕੁਝ ਖਦਸ਼ੇ ਜ਼ਾਹਿਰ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਜੂਨ ਦੇ ਘੱਲੂਘਾਰੇ ਵਾਲੇ ਸਮਾਗਮ ਚੱਲ ਰਹੇ ਨੇ ਤਾਂ ਇਹਨਾਂ ਦੀ ਸ਼ੁਰੂਆਤ ਮੌਕੇ ਬੇਅਦਬੀ ਦਾ ਹੋਣਾ ਵੱਡੀ ਸਾਜ਼ਿਸ਼ ਦਾ ਹਿੱਸਾ ਏ।
ਕੱਲ੍ਹ ਰਾਤ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਵਿਅਕਤੀ, ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਾ, ਉਹ ਗੁਰਦੁਆਰੇ ਸ਼ਹੀਦਾਂ ਤੋਂ ਤਿੰਨ ਸੁਖਮਨੀ ਸਾਹਿਬ ਦੇ ਗੁਟਕੇ ਲੈ ਕੇ ਤੇ ਗੁਟਕਾ ਸਾਹਿਬ ਦੇ ਅੰਗ ਉਹ ਪਾੜਦਾ ਆ ਰਿਹਾ। ਇੱਥੇ ਜਿਹੜੇ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਆ, ਗੱਡੀਆਂ ਆਉਣ ਤੋਂ ਰੋਕਦੇ ਆ, ਉਹ ਤੋਂ ਥੋੜਾ ਪਿੱਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ, ਉਹਨੇ ਵੀ ਨੋਟਿਸ ਕੀਤਾ। ਉਹਨੇ ਫੜ ਕੇ ਫਿਰ ਜੋ ਖਾਲਸੇ ਦੀਆਂ ਪਰੰਪਰਾਵਾਂ ਆ ਵੀ ਸੋਧਾ ਵੀ ਲਾਇਆ। ਫਿਰ ਉਦੋਂ ਬਾਅਦ ਫਿਰ ਅੰਦਰ ਲੈ ਆਏ, ਅੰਦਰ ਵੀ ਉਹਦੀ ਪੁੱਛ ਪੜਤਾਲ ਕੀਤੀ ਵੀ ਕਿੱਥੋਂ ਆਇਆ, ਕੀ ਹੈ, ਕੀ ਨਹੀਂ, ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ। ਕਈਆਂ ਦੀ ਇਹ ਮੱਤ ਸੀ ਵੀ ਇਦਾਂ ਦੇ ਜਿਹੜੇ ਹੈਗੇ ਮਨੁੱਖ, ਇਹਨਾਂ ਨੂੰ ਪੂਰਾ ਹੀ ਸੋਧਾ ਲਾ ਦਿੱਤਾ ਜਾਵੇ। ਪਰ ਅਸੀਂ ਦੇਖਿਆ ਪਿਛਲੇ ਦਿਨੀ ਇਹਨਾਂ ਘਟਨਾਵਾਂ ਦਾ ਵੀ ਕੋਈ ਰਿਜ਼ਲਟ ਨਹੀਂ ਨਿਕਲਿਆ। ਹੁਣ ਜਦ ਕਿ ਸਮੁੱਚਾ ਸਿੱਖ ਭਾਈਚਾਰਾ ਘੱਲੂਘਾਰਾ ਦਿਹਾੜਾ ਆਪਣੇ ਸਪਤਾਹ ਮਨਾ ਰਿਹਾ ਤੇ ਚੱਪੇ ਚੱਪੇ ਤੇ ਪੁਲਿਸ ਲੱਗੀ ਆ ਤੇ ਸਾਡੇ ਵੀ ਕਰਮਚਾਰੀ ਜਿਹੜੇ ਉਹ ਵੀ ਸਤਰਕ ਆ, ਪਰ ਮੈਂ ਸਮਝਦਾ ਇਹਨਾਂ ਦਿਨਾਂ ਦੇ ਵਿੱਚ ਘੋਰ ਬੇਅਦਬੀ ਪਵਿੱਤਰ ਗੁਰਬਾਣੀ ਦੀ ਕਰਨੀ ਇਹ ਬਹੁਤ ਵੱਡੀ ਸਾਜ਼ਿਸ਼ ਆ। ਹੁਣ ਇਹ ਸਾਜ਼ਿਸ਼ ਕੀ ਆ ਭਈ ਪੁਲਿਸ ਫੜ ਕੇ ਲੈ ਗਈ, ਆਉਣਾ ਕੀ ਆ ਜੋ ਮੈਨੂੰ ਲੱਗਦਾ ਤੇ ਜੋ ਚਰਚ ਰਾਉਣ ਚਾਲੇ ਜੀ, ਇਹ ਜਿਹੜਾ ਮੈਂਟਲੀ ਰਿਟਾਰਡ ਆ ਜਾਂ ਇਹ ਮਾਨਸਿਕ ਪਰੇਸ਼ਾਨੀ, ਤੇ ਮੈਂ ਕਹਿੰਦਾ ਜਿੰਨੇ ਕੇਸ ਪੁਰਾਣੇ ਹੋਏ ਆ ਇਹ ਮਾਨਸਿਕ ਪਰੇਸ਼ਾਨੀ ਵਾਲੇ ਹੀ ਇਹ ਕੰਮ ਕਰਦੇ ਆ। ਮਾਨਸਿਕ ਪਰੇਸ਼ਾਨੀ ਵਾਲੇ ਹੋਰ ਕਿਸੇ ਧਾਰਮਿਕ ਗ੍ਰੰਥ ਦਾ ਕਦੇ ਕੋਈ ਚੀਜ਼ ਨਹੀਂ ਚੁੱਕਦਾ ਤੇ ਗੁਰਬਾਣੀ ਦੀ ਪਵਿੱਤਰ ਇਹ ਮੈਂ ਸਮਝਦਾ ਬਹੁਤ ਵੱਡੀ ਸਾਜ਼ਿਸ਼ ਆ। ਧਿਆਨ ਕਈ ਵਾਰੀ ਡਿਵਰਟ ਕਰਾਉਣ ਲਈ ਵੀ ਤਪਸ਼ ਹੋਰ ਤੇਜ਼ ਕਰ ਦਿੱਤੀ ਜਾਵੇ। ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ, ਬਿਆਨ ਦੇ ਕੇ ਨਹੀਂ ਸਰਨਾ ਵੀ ਐਫ ਆਈ ਆਰ ਦਰਜ ਕਰ ਲਈ ਆ ਤੇ ਅਸੀਂ ਬੰਦਾ ਗ੍ਰਿਫਤਾਰ ਕਰ ਲਿਆ। ਇਹਦੀ ਸਾਜ਼ਿਸ਼ ਦਾ ਕੱਢੋ ਨਾ ਕਿੱਥੇ ਨਿਕਲਦੀ ਆ। ਹੁਣ ਤੱਕ ਦੀ ਮੈਂ ਕਹਿ ਸਕਦਾ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਕਿਸੇ ਦੀ ਤਹਿ ਤੱਕ ਨਹੀਂ, ਡੂੰਘਾਈ ਤੱਕ ਕੋਈ ਕੱਢੀ ਨਹੀਂ ਵੀ ਕਿੱਥੋਂ ਬੰਦਾ ਤੁਰਿਆ, ਇਹਦਾ ਕੀ ਪਿੱਛੇ ਹੈਗਾ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਹੁਣ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰੀ ਨਾ ਪਾਓ, ਇਹਦਾ ਪਿਛੋਕੜ ਸਾਰਾ ਪਤਾ ਕਰੋ, ਕਿਉਂਕਿ ਇੱਥੋਂ ਦਾ ਰਹਿਣ ਵਾਲਾ ਆ ਇਹ, ਵੀ ਇਹਦਾ ਅਲਟੀਰੀਅਰ ਆਬਜੈਕਟ ਕੀ ਸੀ, ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਸੋ ਬੜੀ ਵੱਡੀ ਦੁਖਦਾਈ ਘਟਨਾ ਆ ਇਹ। ਮੈਂ ਨਿੰਦਾ ਤਾਂ ਨਹੀਂ ਕਰਦਾ, ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਜੇ ਸਰਕਾਰਾਂ ਸਤਰਕ ਹੋ ਜਾਣ, ਜੇ ਇਹਦੇ ਵਿੱਚ ਗ੍ਰੈਵਿਟੀ ਆਫ ਅਫੈਂਸ ਜਿਹੜੀ ਆ ਲਾਈਫ ਕਰ ਦਿੱਤੀ ਜਾਵੇ, ਡੈਥ ਸੈਂਟੈਂਸ ਕਰ ਦਿੱਤਾ ਜਾਵੇ, ਤੇ ਸ਼ਾਇਦ ਫਿਰ ਥੋੜ੍ਹੀ ਬਹੁਤੀ ਖਰੋਤ ਆਵੇ। ਨਹੀਂ ਤਾਂ ਪਤਾ ਨਹੀਂ ਲੱਗਦਾ ਸਾਜ਼ਿਸ਼ਕਾਰ ਜਿਹੜੇ ਆ ਕਿੱਥੋਂ ਆਉਂਦੇ ਆ, ਕਿੱਥੇ ਚਲ ਜਾਂਦੇ ਆ।
dhami ਸਾਹਿਬ, ਮੰਗ ਕਰਦੇ ਹੋ ਕਿ ਮੌਤ ਦੀ ਸਜ਼ਾ ਦਿੱਤੀ ਜਾਵੇ ਜੇ ਕੋਈ?
ਮੈਂ ਤਾਂ ਮੈਂ ਤਾਂ ਸ਼ੁਰੂ ਤੋਂ ਫਰੋਮ the very beginning ਇਹ ਗੱਲ ਦੀ ਕਰ ਰਿਹਾ ਵੀ ਇਹਦੇ 'ਚ ਜਿੰਨਾ ਚਿਰ ਕੈਪੀਟਲ ਪਨਿਸ਼ਮੈਂਟ ਨਹੀਂ ਆਪਾਂ ਕਰਦੇ, ਓਨਾ ਚਿਰ ਇਹ ਬੇਅਦਬੀਆਂ ਜਿਹੜੀਆਂ ਆ ਇਹ ਰੁਕਦੀਆਂ ਨਹੀਂ। ਇਹ ਔਰ ਇਹ ਖਾਸ ਆ ਹੁਣ ਦਿਨ ਕਿਹੜੇ ਚੱਲ ਰਹੇ ਆ, ਤੇ ਇਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਫਿਰ ਉਹ ਵੀ ਦਰਬਾਰ ਸਾਹਿਬ ਦੇ ਦੁਆਲੇ, ਤੇ ਇੱਕ ਸਵਾਲ ਤਾਂ ਉੱਠਦਾ ਹੀ ਆ ਨਾ।
dhami ਸਾਹਿਬ।